ਦੋਸਤੋ, ਜਿਵੇਂ ਕਿ ਆਪਾਂ ਸਾਰੇ ਜਾਣਦੇ ਹਾਂ, ਕਿਸਾਨ ਸੰਘਰਸ਼ ਹੋਰ ਤੇਜ਼ ਹੋ ਗਿਆ ਤੇ ਬਾਰਡਰ ਤੇ ਫੈਂਸਿੰਗ ਕੀਤੀ ਜਾ ਰਹੀ ਹੈ। ਪੰਜਾਬ ਐਂਡ ਹਰਿਆਣਾ ਦੇ ਬਾਰਡਰ ਤੇ ਫੈਂਸਿੰਗ ਕੀਤੀ ਜਾ ਰਹੀ ਹੈ, ਘੇਰਾਬੰਦੀ ਕੀਤੀ ਜਾ ਰਹੀ ਹੈ ਵੱਖ ਤਰੀਕੇ ਨਾਲ, ਕਿੱਲ ਕੱਟ ਕੇ, ਪੱਥਰਾਂ ਨਾਲ, ਵੱਡੇ ਵੱਡੇ ਨਾਲ ਔਰ ਪੁਲਾਂ ਕੇ ਵੱਖਰੀ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ ਹੈ। ਕਿਸੇ ਵੀ ਤਰ੍ਹਾਂ ਨਾਲ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾਂਦੀ ਜਾ ਰਹੀ ਹੈ, ਘੇਰਾਬੰਦੀ ਕੀਤੀ ਜਾ ਰਹੀ ਹੈ ਤਾਂ ਜੋ ਕਿਸਾਨਾਂ ਨੂੰ ਅੱਗੇ ਜਾਣ ਤੋਂ ਰੋਕਿਆ ਜਾ ਸਕੇ। ਤਾਂ ਇਸੇ ਦੌਰਾਨ ਇੱਕ ਬਿਆਨ ਸਾਹਮਣੇ ਆਇਆ ਹੈ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ, ਜੇ ਕਿਸਾਨ ਨਾ ਰੁਕੇ ਤਾਂ ਉਹਨਾਂ ਦੇ ਪਾਸਪੋਰਟ ਰੱਦ ਕਰ ਤੇ ਜੇਸੀਬੀ ਵਗੈਰਾ ਜਾਂ ਜਿਹੜੀ ਵੀ ਯੂਜ਼ ਉਹਨਾਂ ਦੀਆਂ ਆਰਸੀਆਂ ਰੱਦ ਕਰ ਦਿੱਤੀਆਂ ਜਾਣਗੀਆਂ। ਤਾਂ ਦੋਸਤੋ, ਇੱਥੇ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ, ਇਹ ਜਿਹੜਾ ਕਨਸਟੀਟਿਊਸ਼ਨ ਬਣਿਆ ਹੋਇਆ ਨਾ, ਕਨਸਟੀਟਿਊਸ਼ਨ ਇਹ ਆਪਣੇ ਨਾਲ ਜਿਹੜਾ ਡੈਮੋਕ੍ਰੈਟਿਕ ਪੀਸਫੁਲ ਪ੍ਰਦਰਸ਼ਨ ਹੈ, ਇਸ ਨੂੰ ਇਸ ਤਰ੍ਹਾਂ ਦੀਆਂ ਥ੍ਰੈਟ ਕਰਕੇ ਜਾਂ ਇਸ ਤਰ੍ਹਾਂ ਕਰਕੇ ਰੋਕਿਆ ਨਹੀਂ ਜਾ ਸਕਦਾ, ਕਿਉਂਕਿ ਇਹ ਕਰਨਾ ਆਪਣੇ ਕਨਸਟੀਟਿਊਸ਼ਨਲ ਫੰਡਾਮੈਂਟਲ ਰਾਈਟਸ ਵਾਇਓਲੇਸ਼ਨ ਹੈ। ਈਵਨ ਜਿਸ ਤਰ੍ਹਾਂ ਦੀ ਫੈਂਸਿੰਗ ਕੀਤੀ ਗਈ ਹੈ ਤੇ ਲੋਕਾਂ ਨੂੰ, ਲੋਕਲ ਲੋਕਾਂ ਨੂੰ, ਉੱਥੋਂ ਦਿਆਂ ਨੂੰ ਤੇ ਆਲੇ ਦੁਆਲੇ ਦੇ ਲੋਕਾਂ ਨੂੰ ਸੁਵਿਧਾਵਾਂ ਹੋ ਰਹੀਆਂ, ਐਮਰਜੈਂਸੀ ਸਰਵਿਸ 'ਚ ਇੰਟਰਪਸ਼ਨ ਪੈਦਾ ਕੀਤੀ ਗਈ ਹੈ। ਕੋਈ ਡਾਕਟਰ ਨੇ ਆਉਣਾ ਜਾਣਾ, ਕਿਸੇ ਐਡਵੋਕੇਟ ਨੇ ਕੋਰਟ ਜਾਣਾ ਤੇ ਆਮ ਲੋਕਾਂ ਦਾ ਜਿਹੜਾ ਉੱਥੇ ਕੰਮ ਧੰਦੇ ਤੇ ਵੀ ਅਸਰ ਪੈ ਰਿਹਾ। ਤਾਂ ਹੁਣ ਇਹਦਾ ਕੀ ਹੈ, ਇਸ ਚੀਜ਼ ਨਾਲ ਇੰਟਰਨੈਟ ਸੇਵਾਵਾਂ ਵੀ ਇਹਨਾਂ ਨੇ ਉੱਥੋਂ ਬੰਦ ਕਰਤੀਆਂ, ਬਲਕ ਐਸਐਮਐਸ ਬੰਦ ਕਰ, ਕੈਥਲ, ਜੀਂਦ, ਕਰਨਾਲ, ਅੰਬਾਲਾ, ਯਾਨੀ ਕਿ ਜਿਹੜਾ ਬਾਰਡਰ ਏਰੀਆ ਸਾਰੇ ਇਹਨਾਂ ਨੇ ਸੀਲ ਕਰਤਾ ਔਰ ਨੈਟ ਸੇਵਾਵਾਂ, ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਕਨਸਟੀਟਿਊਸ਼ਨਲ ਰਾਈਟਸ ਦੀ ਵਾਇਓਲੇਸ਼ਨ, ਜਿਸ ਤੇ ਇੱਕ ਸਿਵਲ ਰਿਟ ਪਟੀਸ਼ਨ ਵੀ ਆਨਰੇਬਲ ਹਾਈ ਕੋਰਟ ਪੰਜਾਬ ਹਰਿਆਣਾ ਦੇ ਵਿੱਚ ਫਾਈਲ ਕੀਤੀ ਗਈ ਹੈ ਇੱਕ ਐਡਵੋਕੇਟ ਸਾਹਿਬ ਵੱਲੋਂ। ਉਸ ਦੇ ਵਿੱਚ ਵੀ ਇਹੀ ਕਿਹਾ ਗਿਆ ਵੀ ਇਹ ਫੰਡਾਮੈਂਟਲ ਰਾਈਟਸ ਵਾਇਓਲੇਸ਼ਨ ਦੀ ਆਰਟੀਕਲ ਵੀਹ ਵਾਇਓਲੇਸ਼ਨ ਹੈ, Article right speech and right life and liberty Article twenty. ਤਾਂ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਨੋਟ ਤੇ ਅਰਜੈਂਟ ਇੰਟਰਿਮ ਆਰਡਰ ਕੀਤਾ ਇਸ ਨੂੰ, ਜੋ ਪੁੱਟਿਆ ਜਾ ਰਿਹਾ ਸੜਕਾਂ ਨੂੰ ਜਾਂ ਸਟਰਕਚਰ ਨੂੰ ਤੋੜਿਆ ਜਾ ਰਿਹਾ, ਇਹ ਕੋਈ ਸਰਕਾਰ ਦਾ ਆਪਣਾ ਨਹੀਂ ਹੁੰਦਾ, ਇਹ ਪਬਲਿਕ ਪ੍ਰਾਪਰਟੀ ਹੁੰਦੀ ਹੈ। ਪਬਲਿਕ ਪ੍ਰਾਪਰਟੀ ਦੇ ਤਹਿਤ ਜਿਹੜੇ ਵੀ ਆਫੀਸਰ ਜਿਹਦੇ ਆਰਡਰ ਤੇ ਉਹ ਪੱਟਿਆ ਗਿਆ ਜਾਂ ਜਿਨ੍ਹਾਂ ਨੇ ਵੀ ਪੱਟਿਆ, ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ, ਕਿਉਂਕਿ ਜਿਹੜਾ ਉਹ ਸਟਰਕਚਰ ਹੈ ਪਬਲਿਕ ਦਾ ਸਟਰਕਚਰ ਹੈ, ਨਾ ਕਿ ਕਿਸੇ ਆਫੀਸਰ ਦੀ ਪਰਸਨਲ ਪ੍ਰਾਪਰਟੀ ਹੈ ਜਾਂ ਕਿਸੇ ਸਰਕਾਰ ਦੀ ਪਰਸਨਲ ਪ੍ਰਾਪਰਟੀ ਹੈ। ਤਾਂ ਇਸ ਤੇ ਵੀ ਹੁਣ ਕਾਰਵਾਈ ਚੱਲ ਰਹੀ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਸਖਤ ਨੋਟਿਸ ਲਿਆ, ਹੋਰ ਵੀ ਸਖਤ ਨੋਟਿਸ ਲੈਣਾ ਚਾਹੀਦਾ ਹੈ ਤੇ ਜਿਹੜੀਆਂ ਸੇਵਾਵਾਂ ਨੂੰ ਬਹਾਲ ਕਰਨਾ ਚਾਹੀਦਾ, ਜਿਹੜਾ ਰਸਤੇ ਪੁੱਟੇ ਗਏ ਬਹਾਲ ਕਰਨਾ ਚਾਹੀਦਾ ਤੇ ਜੋ ਕਿਸਾਨ ਸੰਘਰਸ਼ ਲੱਗੇ ਹੋਏ ਉਹਨਾਂ ਨੂੰ ਇੰਟਰਪਟ ਕਰਨਾ ਇੱਕ ਰਾਈਟ ਟੂ ਸਪੀਚ ਨੂੰ ਦਬਾਉਣਾ, ਬੋਲਣ ਦੀ ਆਜ਼ਾਦੀ ਨੂੰ, ਵਿਚਾਰ ਪ੍ਰਗਟ ਦੀ ਕਰਨ ਦੀ ਆਜ਼ਾਦੀ ਨੂੰ, ਵਿਚਾਰ ਪ੍ਰਗਟ ਕਰਨ ਦੀ ਦਬਾਉਣ ਲਈ ਜਿਹੜੀ ਵੀ ਕਾਰਵਾਈ ਹੋ ਰਹੀ ਹੈ, ਉਹ ਕਾਨੂੰਨਾਂ ਨੂੰ ਛਿੱਕੇ ਟੰਗੇ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੇ ਜੋ ਲਿਆ, ਬਹੁਤ ਹੀ ਸ਼ਲਾਘਾਯੋਗ।